ਕਈ ਬੰਦਿਆਂ ਦੀ ਆਦਤ ਹੁੰਦੀ ਹੈ ਨਿੱਕੀ ਨਿੱਕੀ ਗੱਲ ਤੇ ਆਕੜ ਜਾਣਾ ਤੇ ਮੂੰਹ ਚੋਂ ਮੰਦਾ ਬੋਲ ਕੇ ਆਪਦਾ ਹੀ ਨੁਕਸਾਨ ਕਰਾ ਲੈਣਾ। ਲਓ ਜੀ ਇਹੀ ਆਦਤ ਕਿਹੜਾ ਜੀਤੇ ਨੂੰ ਪੈ ਗਈ। ਇੱਕ ਜਾਲੀ ਜੇ ਵੈਦ ਕੋਲ ਆਪਣੇ ਗੁੱਸੇ ਦੀ ਦਵਾਈ ਲੈਣ ਗਿਆ ਜਾ ਕੇ ਬੋਲਦਾ ਗੁੱਸਾ ਬਹੁਤ ਆਉਂਦਾ ਜੀ ਮੈਨੂੰ, ਕੰਟਰੋਲ ਨਹੀਂ ਹੁੰਦਾ ਮੇਰੇ ਤੋਂ। ਗਾਣਾ ਕੱਢਣ ਨੂੰ ਜੀ ਕਰਦਾ ਰਹਿੰਦਾ। ਰਿਸ਼ਤੇ ਦੂਰ ਹੋ ਜਾਂਦੇ ਨੇ ਤੇ ਨੁਕਸਾਨ ਬਹੁਤ ਹੋ ਜਾਂਦਾ ਮੇਰਾ। ਲਓ ਜੀ ਵੈਦ ਜੀਤੇ ਦੀ ਜੀਭ ਤੇ ਨਬਜ ਦੇਖਣ ਤੋਂ ਬਾਅਦ ਇੱਕ ਸੀਸੀ ਜੀ ਦਿੰਦਾ ਹੋਇਆ ਬੋਲਦਾ ਜਦੋਂ ਵੀ ਗੁੱਸਾ ਵੇਦੀਆਂ ਪੰਜ ਬੂੰਦਾਂ ਜੀਭ ਤੇ ਪਾਉਣੀਆਂ ਨੇ। 500 ਰੁਪਏ ਦੇ ਦੇ ਮੜੀ ਜੀ 시시 ਦਾ 500 ਲੈ ਲਿਆ ਜੇ ਨਾਰਾਮ ਆਇਆ ਨਾ ਇਹਦਾ ਕੁੰਡਾ ਛੋਟਾ ਜਾ ਚਲਾ ਕੇ ਮਰੂੰ ਨਹਿਰ ਚ ਤੇਨੂੰ ਤੋਂ ਮੈਂ ਵੱਡੇ ਵੈਦ ਨੂੰ ਲਸਾਂ ਜੀਤੇ ਨੂੰ ਜਦ ਵੀ ਗੁੱਸਾ ਆਇਆ ਕਰੇ ਉਹ ਪੰਜ ਬੂਦਾ ਜੀਵ ਤੇ ਪਾ ਕੇ ਸ਼ਾਂਤ ਹੋ ਜਾ ਦਵਾਈ ਮੁਕਣ ਤੇ ਵੈਦ ਨੂੰ ਬੋਲਦਾ ਹੁਣ ਗਾਲ ਕੱਢੇ ਬਿਨਾਂ ਵੀ ਟਾਈਮ ਜਾਂ ਲਾਂਗੇ ਆਂਦਾ ਮਤਲਬ ਜੀਵ ਤੇ ਥੋੜਾ ਥੋੜਾ ਕੰਟਰੋਲ ਹੋ ਗਿਆ ਤੁਸੀਂ 2-4 ਸਿਸੀਆਂ ਹੋਰ ਦੇ ਦਿਓ। ਉਹ ਮੈਂ ਤਾਂ ਤੈਨੂੰ ਜੀਭ ਦੇ ਕੰਟਰੋਲ ਕਰਨਾ ਸਿਖਾਇਆ ਸੀ। ਓਏ ਉਹ ਤਾਂ ਪਾਣੀ ਦੀ ਸਿਸੀ ਸੀ।